ਕਹੂਟਾ ਪੋਠੋਹਾਰ ਬਰਾਦਰੀ ਐਸੋਸੀਏਸ਼ਨ ਰਜਿਸਟਰਡ ਦਿੱਲੀ ਵੱਲੋਂ ਗੁਰਦੁਆਰਾ ਸੰਤਪੁਰਾ ਤਿਲਕ ਨਗਰ ਨਵੀਂ ਦਿੱਲੀ ਵਿਖੇ ਸਾਲਾਨਾ ਸ਼ਹੀਦੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੀਰਤਨੀ ਜਥਿਆਂ ਨੇ ਸੰਗਤ ਨੂੰ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਵੱਡੀ ਗਿਣਤੀ ਸੰਗਤ ਨੇ ਸ਼ਮੂਲੀਅਤ ਕੀਤੀ। ਸੰਸਥਾ ਦੇ ਪੈਟਰਨ ਚੌਧਰੀ ਜਗਤਾਰ ਸਿੰਘ, ਚੇਅਰਮੈਨ ਗੁਰਵਿੰਦਰਪਾਲ ਸਿੰਘ ਮਲਹੋਤਰਾ, ਪ੍ਰਧਾਨ ਚੌਧਰੀ ਰਜਿੰਦਰ ਸਿੰਘ, ਮੀਤ ਪ੍ਰਧਾਨ ਰਾਜਾ ਕੁਲਜੀਤ ਸਿੰਘ, ਜਨਰਲ ਸਕੱਤਰ ਐਡਵੋਕੇਟ IS Bakshi, additional ਸਕੱਤਰ ਰਮਨਦੀਪ ਸਿੰਘ ਕਵਾਤਰਾ, ਜੁਆਇੰਟ ਸਕੱਤਰ ਹਰਮੀਤ ਸਿੰਘ ਬਖਸ਼ੀ, ਖਜ਼ਾਨਚੀ Baljit Singh, coordinator colonel NP Singh, additional coordinator Harpreet Singh, editor Varinder Kaur Bakshi ਅਤੇ ਕੋ ਐਡੀਟਰ ਹਰਵਿੰਦਰ ਸਿੰਘ ਵੀ ਇਸ ਮੌਕੇ ਮੌਜੂਦ ਰਹੇ।
ਆਪਣੇ ਸ਼ਹੀਦਾਂ ਤੇ ਆਪਣੇ ਬਜ਼ੁਰਗਾਂ ਦੀ ਯਾਦ ਮਨਾਉਣ ਵਾਸਤੇ ਅਸੀਂ ਹਰ ਸਾਲ ਇੱਕ ਫੰਕਸ਼ਨ ਕਰਦੇ ਹਾਂ ਮਾਰਚ ਦੇ ਆਖਰੀ ਹਫਤੇ ਜਾਂ ਅਪ੍ਰੈਲ ਦੇ ਉੱਤੇ। ਅੱਜ ਉਸੇ ਉਪਲਕਸ਼ ਗੁਰਦੁਆਰਾ ਸੰਤਪੁਰਾ ਸਾਹਿਬ 'ਚ ਇੱਕ ਫੰਕਸ਼ਨ ਕੀਤਾ ਗਿਆ, ਜਿੱਥੇ ਦਿੱਲੀ ਦੀਆਂ ਸੰਗਤਾਂ ਕਾਫੀ ਸੰਖਿਆ ਵਿੱਚ ਆ ਕੇ ਹਾਜ਼ਰੀ ਭਰੀ ਉਹਨਾਂ ਨੇ ਦਰਬਾਰ ਸਾਹਿਬ ਦੀ। ਸਾਡੇ ਹੋਰ ਵੀ ਕਈ ਪ੍ਰੋਗਰਾਮ ਉਲੀਕੇ ਗਏ ਨੇ, ਅਗਲੀ ਮੀਟਿੰਗ ਤੇ ਅਸੀਂ ਉਹਦੇ ਤੇ ਵਿਚਾਰ ਵਟਾਂਦਰਾ ਕਰਾਂਗੇ। ਸਾਡਾ ਮੇਨ ਉਦੇਸ਼ ਜਾਂ ਜਿਹੜਾ ਪਰਪਸ ਹੈ, ਉਹ ਸੁਸਾਇਟੀ ਆਪਣੀ ਜਿਹੜੀ ਬਰਾਦਰੀ ਹੈ, ਉਹਦੇ ਬੱਚਿਆਂ ਨੂੰ, ਨਵੀਂ ਪਨੀਰੀ ਨੂੰ ਜੋੜ ਕੇ ਆਪਣੇ ਇਤਿਹਾਸ ਨਾਲ ਉਹਨਾਂ ਨੂੰ ਜਾਣੂ ਕਰਾਈਏ, ਪੰਜਾਬੀ ਗੁਰਮੁਖੀ ਬਾਰੇ ਉਹਨਾਂ ਨੂੰ ਜਾਣਕਾਰੀ ਦਈਏ ਤੇ ਆਪਣਾ ਪਿਛੋਕੜਾ ਜਿਹੜਾ ਉਹਨਾਂ ਨੂੰ ਦੱਸੀਏ, ਤਾਂ ਕਿ ਅਸੀਂ ਆਪਣੀ ਬਰਾਦਰੀ ਦੀਆਂ ਮਿੱਠੀਆਂ ਯਾਦਾਂ ਨੂੰ ਅੱਗੇ ਤੱਕ ਲੈ ਜਾ ਸਕੀਏ। ਇਸ ਉਪਲਕਸ਼ 'ਚ ਅੱਜ ਸਾਲਾਨਾ ਫੰਕਸ਼ਨ ਹੋਇਆ ਔਰ ਸਾਰੇ ਮੈਂਬਰਸ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣਾ ਪੂਰਾ ਯੋਗਦਾਨ ਕਿਸੇ ਵੀ ਤਰ੍ਹਾਂ ਦਾ ਹੋ ਸਕੇ, ਚਾਹੇ ਉਹ ਕਰ ਕਮਲਾਂ ਨਾਲ ਹੋਏ ਜਾਂ ਪੈਸੇ ਨਾਲ ਹੋਏ ਜਾਂ ਮਾਇਆ ਨਾਲ ਹੋਏ ਜਾਂ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਨਾਲ ਹੋਏ, ਸਭ ਨੂੰ ਅਪੀਲ ਕੀਤੀ ਗਈ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਗਲੇ ਸਾਲ ਅਸੀਂ ਹੋਰ ਜ਼ਿਆਦਾ ਐਕਟੀਵਿਟੀਜ਼ ਨਾਲ ਇਹ ਆਪਣਾ ਸਾਲਾਨਾ ਫੰਕਸ਼ਨ ਕਰਾਂਗੇ।
ਅਸੀਂ Chardikla ਗੁਰਬਾਣੀ ਟੀਵੀ ਦੇ ਬਹੁਤ ਹੀ ਮਿਹਰਬਾਨ ਬੇਨ ਹਾਂ, ਤਾਂ ਉਹਨਾਂ ਦਾ ਅਹਿਸਾਨਮੰਦ ਹੈਗੇ ਹਾਂ। ਹਰ ਸਾਲ ਉਹ ਸਾਨੂੰ ਇਸ ਤਰ੍ਹਾਂ ਦੇ ਕਵਰੇਜ ਦਿੰਦੇ ਆਏ ਹੈਗੇ। ਅਸੀਂ ਸਪੈਸ਼ਲੀ ਚਰਨ ਜਗਜੀਤ ਸਿੰਘ ਦਰਦੀ ਤੇ ਅੰਮ੍ਰਿਤਪਾਲ ਸਿੰਘ ਜੀ ਦੇ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੀ ਰਿਕੁਐਸਟ ਮੰਨੀ ਹੈਗੀ ਔਰ ਕਹੂਟਾ ਬਰਾਦਰੀ ਐਸੋਸੀਏਸ਼ਨ ਨੂੰ ਲਾਈਵ ਟੀਵੀ ਤੇ ਲੈ ਕਵਰੇਜ ਕੀਤਾ ਹੈਗਾ ਔਰ ਸਾਨੂੰ ਕਵਰੇਜ ਦਿੱਤੀ ਹੈਗੀ। ਅਸੀਂ।